ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਗਹਿਲ, ਤਹਿਸੀਲ ਹੈਗੀ ਆ ਤਪਾ ਤੇ ਜ਼ਿਲ੍ਹਾ ਹੈਗਾ ਸੱਜਣੋ ਬਰਨਾਲਾ। ਦੋ ਜਰਸੀ ਬੱਚੀਆਂ ਦੇ ਨਗੀਨੀ ਦਿਖਾਵਾਂਗੇ ਤੁਹਾਨੂੰ, ਦੋ ਹੀ ਮੂੰਹੋਂ ਖੀਰੀਆਂ ਨੇ ਤੇ ਹੈਗੀਆਂ ਦੋ ਹੀ ਗੱਬਣਾ ਨੇ, ਸੂਣ ਚ ਤਕਰੀਬਨ ਨੇੜ ਨੇ, ਕੋਈ ਬਾਹਲਾ ਜ਼ਿਆਦਾ ਅੰਤਰ ਨਹੀਂ ਹੈਗਾ। ਕੁਆਲਿਟੀ, ਜਾਤ, ਨਸਲ ਹੈਗੀ ਆ ਜਮਾ ਓਕੇ ਦੀ ਰਿਪੋਰਟ। ਤੇ ਬਾਕੀ ਬਾਈ ਨਾਲ ਕਰਾ ਦਾਂਗੇ ਗੱਲਬਾਤ, ਦੋਏ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਦੋਹਾਂ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਆ ਜੀ?
ਠੀਕ ਆ ਬਾਈ, ਵਧੀਆ ਵਧੀਆ।
ਓਕੇ ਦੀ ਰਿਪੋਰਟ ਆ ਕੰਮ। ਕੀ ਨਾਮ ਆ ਆਪਣਾ?
ਨਾਮ ਵੀਰੇ ਮੇਰਾ ਬੇਅੰਤ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਗਹਿਲ, ਨੇੜੇ ਆਪਣੇ ਕਿਹੜੇ ਪਿੰਡ ਆ ਗਏ?
ਨੇੜੇ ਆਪਣੇ ਜਿਵੇਂ ਵੱਡਾ ਰੋਡ ਆਉਂਦਾ ਆਪਣਾ ਮੋਗੇ ਵਾਲਾ, ਉਹ ਤੋਂ 7 ਕਿਲੋਮੀਟਰ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇੱਧਰ ਚੰਨਾਵਾਲ ਨੇੜੇ ਆ ਗਿਆ, ਬੀਲਾ ਨੇੜੇ ਆ ਗਿਆ ਆਪਣੇ, ਮਾਸੀ ਕਿਆਂ ਤੋਂ।
ਠੀਕ ਹੈ ਜੀ। ਮੋਗਾ ਰੋਡ ਤੋਂ ਕਿਹੜੇ ਪਿੰਡ ਤੋਂ 7 ਕਿਲੋਮੀਟਰ ਆਪਣਾ? ਮਾਸ਼ੀ ਕਹਿੰਦੇ।
ਹਾਂਜੀ
ਇਹ ਆਹ ਬੱਚੀ ਤੋਂ ਕਰ ਲਈਏ ਸ਼ੁਰੂ।
ਹਾਂਜੀ।
ਇਹ ਤੇ ਮਾਰਦੇ ਗੈਰੀ ਪਹਿਲਾਂ ਓਏ, ਇਹਦੀ ਪਹਿਲਾਂ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ, ਫਿਰ ਬਾਡੀ ਬੂਡੀ ਦਿਖਾ ਦੇ ਤੇ ਰੰਗ ਰੂਪ ਦਿਖਾ ਦੇ ਇਹਦਾ। ਇਹ ਦੰਦਾਂ 'ਚ ਕਿਵੇਂ ਆ ਬਾਈ?
ਦੰਦਾਂ 'ਚ ਬਾਈ ਦੋਨੇ ਖੀਰੀਆਂ ਨੇ, ਜਮਾ ਐਨ ਦੁੱਧ ਦੰਦ ਖੀਰੀਆਂ ਨੇ।
ਦੋ ਹੀ ਖੀਰੀਆਂ ਨੇ, ਲੱਭ ਕੇ ਕਿੱਧਰੋਂ ਲਿਆ ਜੋੜਾ ਖੀਰੀਆਂ ਦਾ?
ਬਸ ਜੋੜਾ ਤਾਂ ਤੂੰ ਤੈਨੂੰ ਪੁੱਛ ਹੀ ਨਾ।
ਇਹ ਆ ਬਾਈ ਕਹਿੰਦਾ ਲੰਬੀ ਤਲਾਸ਼ ਤੋਂ ਬਾਅਦ ਮਿਲੀਆਂ ਨੇ ਇਹ।
ਹਾਂ,
ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਬਹੁਤ ਠੰਡੀਆਂ ਨੇ।
ਦਿਨ ਕਿੰਨੇ ਕੱਢ ਦੂਗੀ?
ਦੇਣੇ ਬਾਈ ਹਜੇ ਪੂਰਾ ਇੱਕ ਹਫ਼ਤਾ ਕੱਢੂ।
ਇੱਕ ਹਫ਼ਤਾ।
ਹਾਂਜੀ।
ਕੀ ਕਹਿੰਦਾ ਮਨ, ਕਿੰਨਾ ਦੁੱਧ ਪਾ ਸਕਦੀ ਆ?
ਦੁੱਧ ਵੇਟ ਬੂਟ ਦੇ ਹਿਸਾਬ ਨਾਲ ਪਾਉਣਾ ਚਾਹੀਦਾ 15 ਕਿਲੋ ਆਰਾਮ ਨਾਲ, ਆਰਾਮ ਨਾਲ।
ਠੀਕ ਹੈ ਜੀ, 14-15 ਦੇ ਏੜ ਗੇੜ ਹਨਾ, ਕਿਉਂਕਿ ਖੀਰੀ ਜੇ ਸੱਜਣੋਂ 14-15 ਪਾਉਂਦੀ ਐ, ਸਮਝ ਲਓ ਵੀ ਉਹ 20 ਕਿਲੋ ਵਾਲੀ ਆ ਪਹਿਲਾਂ ਨੇ, ਜੇ ਉਹਨੂੰ ਦੰਦਾਂ 'ਚ ਸਵਾਉਣੇ ਆਪਾਂ।
ਹਾਂ ਹਾਂ, ਹਾਂਜੀ ਹਾਂਜੀ।
ਆ ਇੱਕ ਵਾਰੀ ਖੋਲ ਕੇ ਤੋੜ ਦੋ ਬਾਈ। ਆ ਗਈ ਪਿਓਰ ਜਰਸੀ 'ਚ। ਤੇ ਬਾਕੀ ਜਿਹੜਾ ਇਹ ਰੰਗ ਹੈ ਇਹਦਾ, ਇਹ ਰੰਗ ਸੱਜਣੋਂ ਬਹੁਤ ਘੱਟ ਮਿਲਦਾ ਮਾਰਕੀਟ 'ਚ। ਨੇੜਿਓਂ ਫੜ ਕੇ ਤੋੜ ਦੀ ਮਾੜੀ ਜੀ। ਇਹ ਰੰਗ ਵੀ ਕਾਫੀ ਘੱਟ ਮਿਲਦਾ ਮਾਰਕੀਟ 'ਚ। ਤੇ ਆਰਡਰ ਆ ਜਿਹੜਾ, ਆਰਡਰ ਰੱਖੂਗੀ ਅੱਗੇ ਪਿੱਛੇ ਦਾ, ਤੇ ਜਿਹੜਾ ਥਣ ਬਣਾਊਗੀ ਸੱਜਣੋਂ ਮੁੱਠੀ ਵਾਲਾ। ਦਿਨ ਜਿਵੇਂ ਬਾਈ ਨੇ ਦੱਸਿਆ ਵੀ ਦਿਨ ਇਹਦੇ ਕਾਫੀ ਬਾਕੀ ਨੇ ਹਲੇ, ਇੱਕ ਹਫ਼ਤੇ ਦੇ ਏੜ ਗੇੜ, ਹਫ਼ਤੇ 'ਚ ਇਹਨੇ ਚੰਗੀ ਰੈਡੀ ਹੋ ਜਾਣਾ। ਦੰਦਾਂ 'ਚ ਖੀਰੀ। ਤੇ ਬਾਕੀ ਇੱਥੋਂ ਲੰਬਾਈ ਲੰਬੂਈ ਦਿਖਾ ਦੀ ਗਹਿਰੀ, ਆਰਡਰ ਦਿਖਾ ਦੀ ਤੇ ਪਿਛਲੇ ਬੰਨਿਓ ਬਾਡੀ ਬੂਡੀ ਚੈੱਕ ਕਰਾ ਦੀ ਤੇ ਧੋਰਾ ਵੀ ਚੈੱਕ ਕਰ ਸਕਦੇ ਹੋ ਮੱਛੀ ਦਾ, ਕਿਉਂਕਿ ਆਰਡਰ ਇਹਨੇ ਫੁੱਲ ਫਾਸਮਾ ਬਣਾਉਣਾ। ਤੇ ਆਰਡਰ ਇਹ ਰੱਖੂਗੀ ਸੱਜਣੋਂ ਬਿਲਕੁਲ ਫਿਕਸ ਆਰਡਰ ਰੱਖੂਗੀ ਬਾਈ, ਟੁੱਟਮਾ ਨਹੀਂ ਰੱਖਦੀ ਆਰਡਰ। ਰੰਗ ਰੂਪ ਦੀ ਵੀ ਸ਼ਾਨਦਾਰ ਆ ਤੇ ਜਾਨ ਵੀ ਬੱਚੀ 'ਚ ਫੁੱਲੇ ਆ ਗਈ।
ਬਾਈ ਆਪਾਂ ਆਮ ਦੇਖਦੇ ਆ ਜਰਸੀਆਂ, ਜਾਨ ਜੂਨ ਤਾਂ ਹੁੰਦੀ ਹੋਈ ਨਹੀਂ ਆਮ ਵੀਡੀਓ 'ਚ ਆਪਾਂ ਆਮ ਵੀ ਦੇਖਦੇ ਹਨਾ, ਪੂਰੇ ਬੋਡੀ weight ਪੂਰਾ ਹੈਗਾ।
ਹਾਂਜੀ, ਆ ਜਾਨ ਆ ਗਈ ਫੁੱਲ ਤੇ ਬਿਊਟੀ 'ਚ ਵੀ ਫੁੱਲ ਆ ਗਈ।
ਹਾਂ, ਠੰਡੀ ਬਹੁਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ।
ਜੇ ਗੱਲ ਕਰ ਲਈਏ ਬਿਊਟੀ 'ਚ ਵੀ ਫੁੱਲ ਆ ਗਈ ਤੇ ਆ ਗਈ ਪਿਓਰ ਜਰਸੀ, ਜਿਵੇਂ ਕਹਿੰਦੇ ਨੇ ਸੱਜਣਾ ਵੀ ਮੱਥੇ 'ਚ ਟੋਏ ਵਾਲੀ ਆ ਗਈ, ਅੱਖ ਮੋਟੀ ਆ ਗਈ, ਕਿਉਂਕਿ ਪਿਓਰ ਜਰਸੀ ਨੇ ਇਹ ਨਿਸ਼ਾਨੀਆਂ ਹੁੰਦੀਆਂ ਨੇ।
ਹਾਂ, ਚਮਕ ਚੁਮਕ ਐਨ ਪੂਰੀ ਆ ਬਾਈ। ਹਾਂ,
ਅੱਖ ਇਹਨਾਂ ਦੀ ਮੋਟੀ ਆ ਤੇ ਮੱਥੇ 'ਚ ਟੋਆ ਤੇ ਫੇਸ ਦੀ ਜਿਹੜੀ ਲੰਬਾਈ ਆ ਬਿਲਕੁਲ ਘੱਟ ਆ, ਤਕਰੀਬਨ ਪੌਣੇ ਗਿੱਠ ਦੇ ਏੜ ਗੇੜੀ ਹੋਊਗੀ।
ਟੋਆ ਦੇਖ ਲਓ ਜੀ।
ਤੇ ਬਾਕੀ ਜਿਹੜਾ ਤੁਹਾਨੂੰ ਮੈਂ ਰੰਗ ਦਿਖਾਇਆ, ਇਹ ਰੰਗ ਜਰਸੀ 'ਚ ਬਹੁਤ ਘੱਟ ਮਿਲਦਾ, ਰੇਅਰ ਜਿਹਾ ਹੀ ਮਿਲਦਾ ਇਹ ਕਲਰ।
ਹਾਂਜੀ ਹਾਂਜੀ ਹਾਂਜੀ।
ਇਹਦੇ ਪੈਸੇ ਰੇਟ ਕੀ ਰਹੂਗਾ ਜੀ?
ਰੇਟ ਆਪਾਂ ਜੋੜੇ ਦਾ ਹੀ ਕਰ ਦਿਆਂਗੇ।
ਠੀਕ ਆ ਗੱਲ, ਕੱਲੀ ਕੱਲੀ ਦਾ
ਹਾਂਜੀ, ਕੱਲੀ ਕੱਲੀ ਦਾ ਵੀ ਮੰਨ ਕੇ ਚਲੋ ਇਹਦਾ ਆਪਾਂ 65,000 ਰੁਪਇਆ ਮੁੱਲ ਲੈਣ ਦੇਣੀ ਆ ਇਹ ਚ।
ਠੀਕ ਆ ਜੀ।
ਕੋਈ ਬਾਹਲਾ ਆਪਾਂ ਵੀ ਐਵੇਂ ਕੀ ਫਾਇਦਾ ਹਨਾ ਗੱਲਾਂ ਕਰਨ ਦਾ, ਨਾ ਨਾ ਕੋਈ ਬਾਹਲਾ ਫਰਕ ਨਹੀਂ ਹੈਗਾ ਬਸ।
ਠੀਕ ਆ, ਬਾਹਲਾ ਜ਼ਿਆਦਾ ਫਰਕ ਨਹੀਂ ਬਾਹਲਾ ਬਾਈ ਕਹਿੰਦਾ ਇਸ ਗੱਲ 'ਚ ਅੰਤਰ ਨਹੀਂ ਹੈਗਾ। ਤੇ ਰੇਟ ਇਹਦਾ ਹੈਗਾ 65 ਤੇ ਬਾਕੀ ਆਰਡਰ ਆ ਜਿਹੜਾ, ਆਰਡਰ ਰੱਖੂਗੀ ਬਿਲਕੁਲ ਫਿਕਸ ਤੇ ਆਰਡਰ ਸੋਹਣਾ ਬਣਾਊਗੀ, ਕਿਉਂਕਿ ਦਿਨ ਇਹਦੇ ਹਲੇ ਕਾਫੀ ਬਾਕੀ ਪਏ ਨੇ।
ਹਾਂ ਹਾਂ, ਇੱਕ ਹਫ਼ਤੇ ਨੂੰ ਦੇਖ ਲਓ ਕਿੱਥੇ ਜਾ ਵੜਨੀਆਂ, ਢਿੱਲਾਂ ਬਹੁਤ ਪਈਆਂ।
ਤੇ ਆਰਡਰ ਰੱਖੂ ਅੱਗੇ ਪਿੱਛੇ ਦਾ। ਇਧਰਲੇ ਬੰਨੇ ਵੀ ਦਿਖਾ ਦੇ ਗਰੀ, ਇਧਰੋਂ ਦਿਖਾ ਦੇ ਨੇੜੇ ਲਾ ਕੇ। ਅਗਲੇ ਬੰਨੇ ਤਾਂ ਆਰਡਰ ਲੱਗ ਗਈ ਬਣਾਉਣਾ ਤੇ ਇਸ ਤੋਂ ਬਾਅਦ ਇਹ ਆਰਡਰ ਬਣਾਊਗੀ ਸੱਜਣੋਂ ਪਛਾਣ ਵਾਲੇ ਬੰਨੇ। ਇੱਥੋਂ ਦਿਖਾ ਦੇ ਥਣ ਜਿਹੜਾ, ਥਣ ਦਾ ਸਾਈਜ਼ ਆ ਪੂਰੇ ਗੈਪ ਤੇ ਰੱਖੂਗੀ ਤੇ ਕੁਆਲਿਟੀ ਵੱਛੀ 'ਚ ਹਰੇਕ ਹੀ ਆ ਗਈ, ਸਿਰ ਤੋਂ ਲਾ ਕੇ ਪੈਰਾਂ ਤੱਕ ਇਹ ਬਾਈ ਕਹਿੰਦਾ ਦੇਣੀ ਆ 65 ਦੀ, ਮਾਨਤਾਣੇ ਚੋਂ ਕਰ ਦਾਂਗੇ।
ਹਾਂਜੀ ਹਾਂਜੀ, ਸਾਰੀ ਆ।
ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਆ ਗਈ। ਇਹ ਵੀ ਪਿਓਰ ਜਰਸੀ ਜੀ। ਇਹ ਵੀ ਦੰਦਾਂ 'ਚ ਬਾਈ?
ਇਹ ਵੀ ਖੀਰੀ ਆ ਜੀ, ਪਿਓਰ ਖੀਰੀ ਆ।
ਇਹ ਵੀ ਦੁੱਧ ਦੰਦਾਂ 'ਚ ਹੀ ਆ ਗਈ।
ਹਾਂਜੀ ਹਾਂਜੀ, ਇਹ ਹਜੇ ਘੱਟੋ ਘੱਟ 10-12 ਦਿਨ ਲੈ ਜੂ ਬਾਈ।
ਇਹਦੇ ਕਿੰਨੇ ਕੁ ਦਿਨ ਬਾਕੀ ਨੇ ਬਾਈ? ਠੀਕ ਹੈ ਜੀ। ਇਹ ਵੀ ਤੋੜ ਦੋ ਖੋਲ ਕੇ।
ਹਾਂ
ਇਹ ਥੋੜਾ ਡਰਦੀ ਆ ਨਾ,
ਹਾਂ, ਤੁਹਾਡਾ ਕੈਮਰੇ ਤੋਂ ਡਰਦੀ ਆ, ਵੈਸੇ ਤਾਂ ਸੀਲ ਬਹੁਤ ਆ।
ਹਾਂ ਥੋੜਾ ਵਿਊ ਕਰਕੇ ਦਿਖਾ ਦੀ ਕਰੀ ਪਛਾਣ ਤੋਂ ਹੋ ਕੇ। ਇਹ ਬਾਈ ਕਹਿੰਦਾ ਦਿਨ ਕੱਢ ਦੂਗੀ 10 ਤੋਂ 12, ਦੰਦਾਂ 'ਚ ਇਹ ਵੀ ਖੀਰੀ ਆ ਤੇ ਆ ਗਈ ਇਹ ਵੀ ਪਿਓਰ ਜਰਸੀ ਦੇ ਵਿੱਚ। ਆਰਡਰ ਇਹ ਵੀ ਬਿਲਕੁਲ ਸਟਿਚ ਜਿਹੀ ਰੱਖੂਗੀ, ਫਿਕਸ ਜਿਹਾ ਆਰਡਰ ਰੱਖੂਗੀ। ਨੇੜਿਓਂ ਫੜ ਕੇ ਤੋੜ ਦੇ ਬਾਈ। ਆ ਕੱਦ ਕਾਠ ਇਹਨਾਂ ਦਾ ਆ ਗਿਆ ਨਾਰਮਲ, ਜਿਵੇਂ ਆਮ ਜਰਸੀ 'ਚ ਹੁੰਦਾ, ਕਿਉਂਕਿ ਦੰਦਾਂ 'ਚ ਖੀਰੀਆਂ ਨੇ। ਹਲੇ ਉਮਰ ਇਹਨਾਂ ਦੀ ਛੋਟੀ ਆ, ਦੂਜੇ ਤੀਜੇ ਸੂਏ ਤੱਕ ਇਹਨਾਂ ਨੇ ਬਾਡੀ ਵੀ ਬਣਾਉਣੀ ਆ, ਕੱਦ ਕਾਠ ਵੀ ਵਧਾਉਣਾ। ਤੇ ਬਾਕੀ ਆਰਡਰ ਦੀ ਜਿਹੜੀ ਸ਼ੇਪ ਆ, ਸ਼ੇਪ ਇਹਦੀ ਵੀ ਸੋਹਣੀ ਆ, ਫਿਕਸ ਆ ਬਿਲਕੁਲ। ਥਣ ਵੀ ਸੋਹਣਾ ਲੱਗਿਆ। ਬੋਝ ਕੇ ਤੋੜ ਦੇ, ਬੋਝ ਕੇ ਬੋਝ ਕੇ ਬੋਝ ਕੇ ਦਿਖਾ ਦੇ ਕਰੀ ਨੇੜੇ ਜਾ ਕੇ। ਮਾਰਦੀ ਆ ਛਾਲਾਂ, ਜਾਨ ਪੂਰੀ ਆ ਨਾ। ਸਾਂਭ ਸੰਭਾਲ ਬਾਈ ਹੋਰਾਂ ਨੇ ਚੰਗੀ ਕਰੀ ਹੋਈ ਆ।
ਅੱਜ ਹੁਣ ਨਹਾ ਨੂੰ ਕੇ ਬਾਈ ਧੁੱਪ 'ਚ ਪੂਰੀ।
ਇੱਥੋਂ ਬੰਨ ਦੇ ਬਾਈ, ਕੋਈ ਨਹੀਂ, ਨੇੜੇ ਲਾ ਕੇ ਦਿਖਾ ਦਾਂਗੇ ਇੱਥੋਂ।
ਹਾਂ
ਤੇ ਆ ਗਈ ਇਹ ਵੀ ਖੀਰੀ, ਜਾਨ ਇਹ ਚ ਵੀ ਫੁੱਲ ਆ ਗਈ ਤੇ ਦਿਨ ਬਾਈ ਕਹਿੰਦਾ ਕੱਢੂਗੀ 10 ਤੋਂ 12। ਆਰਡਰ ਦਿਖਾ ਦੀ ਕਰੀ ਨੇੜੇ ਲਾ ਕੇ, ਇਧਰਲੇ ਬੰਨੇ ਦਿਖਾ ਦੀ। ਇਹ ਥੋੜੀ ਜਿਹੀ ਕਰਦੀ ਆ ਸ਼ਰਾਰਤ, ਜਾਨ ਜੂਨ ਇਹ ਚ ਵੀ ਪੂਰੀ ਆ। ਇੱਥੋਂ ਦਿਖਾ ਦੀ ਆਰਡਰ ਇਹਦਾ। ਆਰਡਰ ਇਹ ਵੀ ਸੋਹਣਾ ਬਣਾਊਗੀ। ਦਿਨ 10 ਤੋਂ 12 ਬਾਕੀ ਨੇ ਬਾਈ।
ਹਾਂ, 12 ਦਿਨ ਤਾਂ ਬਾਈ ਖੁੱਲੇ ਲੈ ਜੂ ਹਜੇ ਇਹ।
ਹਾਂ, ਸੁਭਾਅ ਦੀ ਕਿਵੇਂ ਆ ਇਹ?
ਬਸ ਹਾਂ, ਤੁਹਾਡਾ ਬਸ ਕੈਮਰੇ ਤੋਂ ਲੱਗ ਗਈ ਥੋੜਾ ਜਿਹਾ, ਬਹੁਤ ਠੰਡੀ ਆਉਂਦਾ।
ਠੰਡੀ ਆ? ਠੀਕ ਹੈ, ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ?
ਇਹਦਾ ਬਾਈ ਜਾਇਜ਼ ਹੀ ਮੁੱਲ ਕਰਾਂਗੇ, ਲੈਣ ਦੇਣ ਹੀ ਆ ਬਸ।
ਠੀਕ ਹੈ ਜੀ।
ਇਹਦਾ ਮੁੱਲ 60,000 ਆ, ਉਹਦਾ 65, 25,000 ਜੋੜੇ ਦਾ ਹੋ ਗਿਆ।
ਇਹਦਾ 60 ਤੇ ਉਹਦਾ 65, 1,25,000। ਠੀਕ ਹੈ ਗੱਲ।
ਹਾਂਜੀ
5 ਕਢਾ ਦਾਂਗੇ ਜੋ ਜੇ ਇਕੱਠੀਆਂ ਲਊ ਕੋਈ।
ਹਾਂ, ਕਰ ਦਿਆਂਗੇ, ਕੋਈ ਗੱਲ ਨਹੀਂ, ਬਸ ਬਾਹਲਾ ਨਹੀਂ ਮਾੜਾ।
5000 ਦਾ ਹੋ ਜੂ ਮਾਨਤਾ ਨਾ।
ਹਾਂ ਕਰ ਦਿਆਂਗੇ, ਕਰ ਦਿਆਂਗੇ, ਕੋਈ ਦੇ ਦਿਆਂਗੇ, ਦੇ ਦਿਆਂਗੇ।
ਇੱਕ 20 ਦਾ ਜੋੜਾ ਦੇ ਦਾਂਗੇ। 1,20,000 ਦਾ ਜੋੜਾ ਜੇ ਕਿਸੇ ਨੇ ਇਕੱਠਾ ਲੈ ਜਾਣਾ, ਬਾਈ ਕਹਿੰਦਾ ਦੇ ਦਾਂਗੇ।
ਹਾਂ
ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ ਉਹ ਬਾਈ ਨਾਲ ਤੁਸੀਂ ਫੋਨ ਤੇ ਕਰ ਲਿਓ ਗੱਲ।
ਹਾਂ, ਫੋਨ ਤੇ ਗੱਲ।
ਨੰਬਰ ਬੋਲ ਦਿਓ ਜੀ।
ਨੰਬਰ ਹੈਗਾ 85588 96975।
ਹਾਂਜੀ, 85588 96975, ਪਿੰਡ ਗਹਿਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ, ਬਰਨਾਲਾ ਜੀ।
ਇਹਨਾਂ ਦੋਹੇ ਵੱਛੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।